ਦਿੱਲੀ ਦੇ ਪੁੱਤ ਬੀਜਪੀ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੂੰ ਬੜਾ ਦੁੱਖ ਲੱਗਿਆ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੱਡੋ ਨੇ ਪੰਜਾਬੀ ਸਿੰਗਰ ਦਲਜੀਤ ਦੁਸਾਂਜ ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਉਹ ਕਹਿੰਦੇ ਮੈਨੂੰ ਬੜਾ ਦੁੱਖ ਲੱਗਿਆ ਕਿ ਉਹ ਭਾਰਤੀਆ ਪੰਜਾਬੀ ਨਹੀਂ ਇਹ ਮਨਜਿੰਦਰ ਸਿੰਘ ਸਿਰਸਾ ਕਹਿ ਰਿਹਾ ਤੇ ਪੰਜਾਬੀ ਪੁੱਤ ਤਾਂ ਥਾਪੀ ਕਹਿ ਕੇ ਥਾਪੀ ਦਿੱਤੀ ਆ ਕੈਨੇਡਾ ਦੇ ਪ੍ਰਧਾਨ ਮੰਤਰੀ ਟੁੱਡੋ ਨੇ ਸ਼ਿਰਸਾ ਸਾਹਿਬ ਮੈਂ ਹੈਰਾਨ ਆ ਇਹ ਤੁਹਾਡੇ ਬਿਆਨ ਤੇ ਪੰਜਾਬੀ ਅਸੀਂ ਪਹਿਲਾ ਹੈ ਭਾਰਤ ਦੇ ਰਾਸ਼ਟਰੀ ਗੀਤ ਦੇ ਵਿੱਚ ਵੀ ਪੰਜਾਬ ਸਿੰਧ ਗੁਜਰਾਤ ਮਰਾਠਾ ਪੰਜਾਬ ਪਹਿਲਾ ਆਉਂਦਾ ਕਿ ਭਾਰਤ ਦੇਸ਼ ਸੂਬਿਆਂ ਤੇ ਭਾਸ਼ਾਵਾਂ ਨੂੰ ਰਲਾ ਕੇ ਬਣਿਆ ਤੇ ਪੰਜਾਬ ਸੂਬਾ ਭਾਰਤ ਵਿੱਚ ਹੀ ਆਉਂਦਾ ਪੰਜਾਬ ਦਾ ਪੁੱਤ ਕਹਿਣ ਤੇ ਵੀ ਕੋਈ ਭਾਰਤ ਦੀ ਹੀਠੀ ਨਹੀਂ ਹੋਗੀ ਪਰ ਇਹ ਤੁਹਾਡੀ ਮਾਨਸਿਕਤਾ ਦੱਸਦੀ ਹੈ ਤੇ ਬੀਜੇਪੀ ਦੀ ਸੋਚ ਦੱਸਦੀ ਹੈ ਕਿ ਅੱਜ ਦੀ ਬੀਜੇਪੀ ਕੀ ਸੋਚ ਰਹੀ ਹੈ ਕੱਲਾ-ਕੱਲਾ ਪੰਜਾਬੀ ਤੁਹਤੋਂ ਇਹ ਸਵਾਲ ਜ਼ਰੂਰ ਕਰੂਗਾ ਜਵਾਬ ਮੰਗੂਗਾ ਪੰਜਾਬ ਪੰਜਾਬੀ ਜਿੰਦਾਬਾਦ Rajasthan ਦੇ ਵਿੱਚ ਜਿੰਦਰ ਸਿੰਘ ਟੀਮੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਹੋ ਜਾਂਦਾ ਪਹਿਲੇ ਕਾਨੂੰਨ ਬਦਲਿਆ ਸੀ ਇਹ ਬੀਜੇਪੀ ਨੇ ਇਹ ਪਹਿਲਾ ਪਰਚਾ ਪੂਰੇ ਦੇਸ਼ ਇੱਕ ਸਿੱਖ ਤੇ ਦੇਸ਼ ਆਜ਼ਾਦ ਹੁੰਦਾ ਤਾਂ ਪਹਿਲਾ ਪਰਚਾ ਪਹਿਲੀ ਜਿਹੜੀ ਗ੍ਰਿਫਤਾਰੀ ਹੁੰਦੀ ਆ ਉਹ ਕਾਲੀ ਦਲ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਦੀ ਹੁੰਦੀ ਆ ਮਤਲਬ ਕੋਈ ਵੀ ਕਾਨੂੰਨ ਬਣਦਾ ਸਾਡੇ ਬਾਤੀ ਬਣਦਾ ਤੇ ਤੁਸੀਂ ਅੱਜ ਦਿੱਲੀ ਜਿੰਦਾਬਾਦ ਕਹਿਣੀ ਆ ਕਹੋ ਸਾਨੂੰ ਕੋਈ ਇਤਰਾਜ਼ ਨਹੀਂ ਪਰ ਅਸੀਂ ਪੰਜਾਬੀ ਆ ਅਸੀਂ ਪੰਜਾਬੀ ਜਿੰਦਾਬਾਦ ਕਾਹਾਂਗੇ ਅਸੀਂ ਪਹਿਲਾਂ ਪੰਜਾਬੀ ਆ ਬਾਕੀ ਬਾਅਦ ਵਿੱਚ ਇਹ ਦੇਸ਼ ਸਾਡਾ ਤੁਸੀਂ ਇਕੱਲਿਆਂ ਨੇ ਠੇਕਾ ਨਹੀਂ ਲਿਆ ਇਸ ਦੇਸ਼ ਦਾ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ 70% ਤੋਂ ਵੱਧ ਕੁਰਬਾਨੀਆਂ ਫਾਂਸੀਆਂ ਕਾਲੇ ਪਾਣੀ ਜੇਲਾਂ ਕੁੱਟਾਂ ਮਾਰਾਂ ਤਸ਼ੱਦਦ ਅਸੀਂ ਚੱਲਿਆ ਇਹ ਦੇਸ਼ ਵੱਖਰਾ ਹੋਣ ਤੋਂ ਬਾਅਦ ਸਭ ਤੋਂ ਵੱਧ ਬਰਬਾਦੀ ਪੰਜਾਬ ਨੇ ਚੱਲੀ ਆ ਤੇ ਅੱਜ ਜੇ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਪੰਜਾਬ ਦੇ ਨੌਜਵਾਨ ਸਿੰਗਰ ਨੂੰ ਦਲਜੀਤ ਦਸਾਂਝ ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਕਿ ਪੰਜਾਬ ਦਾ ਨਾਮ ਰੋਸ਼ਨ ਰੋਸ਼ਨ ਕਰ ਰਿਹਾ ਹੈ ਤਾਂ ਪੰਜਾਬ ਕਿੱਥੇ ਆ ਪੰਜਾਬ ਕੋਈ ਚਾਇਨਾ ਦੇ ਵਿੱਚ ਨਹੀਂ ਹੈਗਾ ਪੰਜਾਬ ਭਾਰਤ ਦੇ ਵਿੱਚ ਹੀ ਆ ਇਸ ਬਿਆਨ ਤੇ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ ਅਸੀਂ ਪੰਜਾਬੀ ਆ ਅਸੀਂ ਭਾਰਤੀ ਵੀ ਆ ਪਰ ਇਹ ਤੁਹਾਡਾ ਬਿਆਨ ਬਿਲਕੁਲ ਸ਼ਰਮਨਾਕ ਹੈ ਹਾਸੋ ਹਿਣਾ ਤੇ ਸਾਨੂੰ ਸ਼ਰਮ ਆਉਂਦੀ ਆ ਕਿ ਤੁਸੀਂ ਇਹੋ ਜਿਹਾ ਬਿਆਨ ਦਿੱਤਾ ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਇਸ ਬਿਆਨ ਤੇ ਇਹ ਕਿ ਤੁਸੀਂ ਆ ਸਿਰ ਪਗ ਦਸਤਾਰ ਬੰਨੀ ਹੋਈ ਆ ਪਰ ਦਸਤਾਰ ਬੰਨ ਕੇ ਦਸਤਾਰ ਵਾਲਾ ਕੰਮ ਨਹੀਂ ਕਰ ਰਹੇ ਹਰਿਆਣਾ ਕਮੇਟੀ ਕੀ ਹੋ ਰਹੀ ਆ ਕੀ ਕੁਝ ਹੋ ਰਿਹਾ ਉਹਦੇ ਬਾਰੇ ਥੋੜੀ ਆਵਾਜ਼ ਨਹੀਂ ਖੁੱਲਦੀ ਹਰਿਆਣੇ ਦੇ ਸਿੱਖਾਂ ਦੇ ਘਰ ਢਾ ਦਿੱਤੇ ਜਾਂਦੇ ਨੇ ਥੋੜੀ ਆਵਾਜ਼ ਨਹੀਂ ਖੁੱਲਦੀ ਦਿੱਲੀ ਕਮੇਟੀ ਤੁਸੀਂ ਸਿੱਧੀ ਹੋ ਤੇ ਹਰਿਆਣਾ ਕਮੇਟੀ ਆਰਐਸਐਸ ਤੇ ਬੀਜੇਪੀ ਦੇ ਥੱਲੇ ਸੁਵਾ ਦਿੱਤੀ ਹੋਰ ਕਿੰਨਾ ਕੁ ਥੱਲੇ ਜਾਓਗੇ ਸਿਰਸਾ ਸਾਹਿਬ ਕਿੰਨੀ ਕਮਲੀ ਜ਼ਮੀਰ ਨੂੰ ਥੱਲੇ ਘੇਰੋਗੇ ਹੋ ਜੀ ਕਿਹੜੀ ਬੀਜੇਪੀ ਨੇ ਤੁਹਾਡੀ ਸੰਗੀ ਕੋਟ ਰੱਖੀ ਆ ਜਿਹੜਾ ਬਾਰ ਬਾਰ ਤੁਸੀਂ ਸਿੱਖਾਂ ਨਾਲ ਇਹ ਪੰਜਾਬ ਦਾ ਧਰੋਕ ਮਾਰ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਿੱਖ ਦੇ ਤੁਹਾਨੂੰ ਇਹ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਰਹੋ ਹਰ ਪੰਜਾਬੀ ਦੇ